ਉਹਨਾਂ ਨਾਲ ਅੱਗੇ ਕਰ ਲੇ ਕਵਾਂ ਜੀ ਬਾਬੇ ਅੰਨੀ ਸੈਰ ਕੋ ਅੱਛਾ ਫੇਰ ਠੀਕ ਹੈ ਇਦਾਂ ਕਰ ਲਓ ਮਾਤੇ ਵੀ ਇੱਧਰ ਲੈ ਬਹੇ ਆ ਜੋ ਤੁਸੀਂ ਬੋਲਣਾ ਨਾ ਜਿਆਦਾ ਜਿਕਾ ਖਾਲਸਾ ਸਾਹਿਬ ਬਾਈ ਗੁਰੂ ਜੀ ਪਹਿਲਾਂ ਤੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਇੱਕ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਮੈਂ ਤੁਹਾਨੂੰ ਥੋੜਾ ਜਿਹਾ ਜਾਮਜੂਮ ਵਿੱਚ ਫਸ ਗਏ ਤੇ ਇਹਦੇ ਵਾਸਤੇ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਜੀ ਜੀ ਅੱਗੇ ਪ੍ਰੈਸਰ ਕੋਲੋਂ ਸਭ ਜੀ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਖਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆ ਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਕਰੋੜ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬ ਤੋਂ ਬਾਹਰ ਸੂਰ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਵਾਦ ਦਿੰਿਆ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਾਵਾਂਗਾ ਤੇ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਾਵਾਂਗਾ ਜੀ ਭਾਈ ਸਾਹਿਬ ਉਹਨਾਂ ਨੇ ਦੇਖ ਕੇ ਆਏ ਉਹਨਾਂ ਦਾ ਰਿਸਪੋns ਦੱਸਾ ਕਰਾਂਗਾ ਤੁਹਾਨੂੰ ਕਿ ਅਸੋਸ਼ਣ ਇਹ ਸਰਕਾਰ ਨੇ ਸਰਕਾਰ ਕੋਈ ਅਸੀਂ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੇ ਜੋ ਉਹਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿੰਨਾ ਵੀ ਇਸ ਮੈਂ ਚੋਣ ਮੈਂ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਚ ਬੈ ਕੇ ਮੈਂ ਉਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ਼ਣ ਲੈ ਕੇ ਗਏ ਸੀ ਨਾ ਸਰਕਾਰ ਨਾਲ ਅਸੀਂ ਉਹਦੋਂ ਬਾਅਦ ਚ ਹੀ ਆ ਜਾ ਕੇ ਸਾਡੀ ਕੋਈ ਗੱਲ ਹੋਈ ਜੀ ਹਾਂ ਜਿਹੜਾ ਨੇ ਕਾਟਿੰਗ ਕੀਤਾ ਸੀ ਉਹ 3 ਮਹੀਨੇ ਦੇ ਚੱਕਰ ਵੀ ਲੱਗ ਗਿਆ ਹੁਣ ਕੋਈ ਵੀ ਅਪਲੀਕੇਸ਼ਨ ਦਿੱਤੀ ਹੈ ਕਿ ਇਸ ਨੂੰ ਅੱਗੇ ਸਟੈਂਡਰਡ ਆ ਕੀਤਾ ਜਾਵੇ ਔਰ ਇਹਦਾ ਵੀ ਬਿਲ ਹੀ ਨਾ ਜਿਹੜਾ ਉਹ ਬੋਲ ਸਕਦਾ ਜੀ ਇਹ ਅਪਲੀਕੇਸ਼ਨ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿ ਕਿੰਨੇ ਲੋਕ ਵੱਲੇ ਲੱਖਾਂ ਵੋਟਰਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਦੇ ਨਸ਼ਿਆਂ ਤੋਂ ਰੋਕ ਉਹਨਾਂ ਦੀ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਉਂਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਹਾਂ ਇਹ ਤਰੰਤਾ ਕਾ ਲੈਣੀ ਚਾਹੀਦੀ ਜਿਹੜੀ ਕਾਨੂੰਨੀ ਚਾਹ ਜਿਹੜੀ ਫਰੋਮ ਦੇ ਦਿੱਤਾ ਨੂੰ ਚੱਕਣੀ ਹੈ ਉਹਦੇ ਵਾਸਤੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹਦਾ ਜਵਾਬ ਨਹੀਂ ਉਹਦੇ ਵਾਸਤੇ ਉਹ ਉਹ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜਾਂਗੇ ਉਹਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਸਾਨੂੰ ਕੋ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌ ਚਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਜਦੋਂ ਨਹੀਂ ਰਸਤਰੀ ਕੰਮ ਕੀਤਾ ਇਹ ਮੈਨੂੰ ਪਤਾ ਲੱਗਾ ਜੀ ਕਿ ਕੀ ਡਿਸਟ੍ਰਿਬਿਊਸ਼ਨ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਹੀ ਡਾਇਰੈਕਟਲੀ ਭੇਜ ਦਾਂਗੇ ਉਥੋਂ ਪਰ ਉਹ ਜੇਲ ਸਪਰਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਫਿਡੈਂਸ਼ੀਅਲ ਆ ਸਾਰੀ ਕਾਨੂੰਨੀ ਚਾਰਾ ਜੋਈ ਤੁਸੀਂ ਸ਼ੁਰੂ ਕੀਤੀ ਆ ਆਪਣੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਹਾਂ ਕਿ ਸ਼ਾਇਦ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਆਪਣੇ ਆਪ ਹੀ ਕਰੇ ਸਾਨੂੰ ਨਾ ਕੋ ਕਾਨੂੰਨੀ ਉਲਝਣ ਚ ਪੈਣਾ ਪਵੇ ਤੇ ਜੇ ਬਈ ਚਾਂਸ ਨਹੀਂ ਹੁੰਦਾ ਤਾਂ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਤੇ ਆ ਤਿਆਰ ਆ ਸਰਕਾਰ ਆਪਣੇ ਆਪ ਕੁਝ ਕਰੇਗੀ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ ਐਨਐਸਏ ਵੀ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਮਦਰੀਕਾ ਤੁਹਾਡੇ ਲਈ ਸਵਾਲ ਹੈ ਉਹਨੇ ਲੇਟ ਵੀ ਤੁਹਾਡੇ ਗਏ ਸੀ ਕਿ ਜਿਹੜੀ ਅਮਤਪਾਲ ਸਿੰਘ ਹੁਣਾਂ ਤੇ ਹੁਣ ਜ਼ਿੰਮੇਵਾਰੀ ਲੋਕ ਸਭਾ ਮੈਂਬਰ ਤੇ ਵਜੋਂ ਆ ਜਿੰਦਾ ਸਭ ਕੁਝ ਜੇਸ਼ ਨਦਰਪਾਲ ਨੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਨ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਉਹ ਤੁਹਾਡੀ ਉਹਨਾਂ ਦੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ ਚ ਜਾਓਗੇ ਔਰ ਇੱਕ ਉਹ ਜਿਹੜੀ ਜੋਸ਼ੀ ਮੇਜ ਇੱਕ ਭਾਰਤ ਦੀਗੇ ਕਿਸੇ ਕਿਸਮ ਦਾ ਡਰ ਭੈਅ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਉਸ ਦਿਨ ਕਹਿ ਸੀ ਕਿ ਅਮਤਪਾਲ ਸਿੰਘ ਹੁਣਾਂ ਨੂੰ ਉਹ ਸਾਰਿਆਂ ਦਾ ਇੱਕੋ ਟਿਆ ਉਸ ਗੱਲ ਦੇਖੋ ਇਹ ਤੇ ਆਪ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਕਿ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾ ਕਰੇ ਤੋ ਆਪਣਾ ਜਿਹੜਾ ਛੱਡਿਆ ਹੋਇਆ ਕੰਮ ਹੈ ਉਹ ਆ ਕੇ ਆਪ ਸ਼ੁਰੂ ਕਰਨ ਬਾਕੀ ਉਹਨਾਂ ਚ ਜਿਵੇਂ ਮਿਲੇ ਸੀ ਉਹਨਾਂ ਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅਸੀਂ ਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਪਹਿਲੀੋਂ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਐਟ ਆ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆ ਕੇ ਕੰਮ ਆਪ ਕਰਨੇ ਸ਼ੁਰੂ ਕਰਾਂਗੇ ਇਹ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਖਤਮ ਕਰਦੀ ਦੀ ਜਾਂ ਬਾਹਰ ਨਹੀਂ ਕੱਢਦੀ ਤੁਸੀਂ ਕੋਈ ਨਹੀਂ ਚਾਹ ਰਹੇ ਜੋ ਇਹਦੇ ਨਾਲ-ਨਾਲ ਕੀ ਸੰਘਰਸ਼ ਦਾ ਵੀ ਕੋਈ ਪ੍ਰੋਗਰਾਮ ਲੇਖੋਗੇ ਹਾਂਜੀ ਸੰਘਤਾ ਦਾ ਵੀ ਇਹ ਹੁਣ ਤੋਂ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਘਰਸ਼ ਵਿੜਾਂਗੇ ਤੇ ਮੇਰੇ ਖਿਆਲ ਕਾ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀ ਚੀਜ਼ਾਂ ਜੇ ਨਹੀਂ ਹੁਲਟਣਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਇਹ ਕਾਰਨ ਕੀ ਹੋ ਸਕਦਾ ਆਪਣਾ ਹੁੰਦਾ ਆਪਣਾ ਜਨਤਾ ਦਾ ਜਨਾਬ ਦਾ ਹੀ ਫੈਸਲਾ ਸਾਰਾ ਹੁੰਦਾ ਬਾਹਰ ਵੀ ਆਪਣਾ ਕਿਉਂ ਨਹੀਂ ਚੱਡਿਆ ਜਾ ਰਿਹਾ ਕਿਉਂ ਸਰਕਾਰਾਂ ਕਿਉਂ ਨਹੀਂ ਬਾਤ ਕਰਦੀ ਨਹੀਂ ਸਰਕਾਰਾਂ ਦੀ ਇਹ ਇਹ ਪਹਿਲਾਂ ਵੀ ਸਰਕਾਰਾਂ ਨੇ ਧੱਕੇਸ਼ਾਹੀ ਨਹੀਂ ਉਹਨਾਂ ਨੇ ਅੰਦਰ ਕੀਤਾ ਤੇ ਮੇਰੇ ਖਿਆਲ ਅਕੇ ਹੁਣ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ ਲੋਕਾਂ ਚ ਦਿਨੋ ਦਿਨ ਰੋਹ ਹੋਰ ਵਧੂਗਾ ਜੇ ਉਹ ਬਾਈ ਚਾਂਸ ਉਹਨਾਂ ਨੂੰ ਨਹੀਂ ਛੱਡ ਦਿੱਤੇ ਇੱਕ ਇੱਕ ਸ਼ਿ ਨਗਰ ਤੋਂ ਹੋਰ ਬਾਰ ਬੋਲਾ ਤੋਂ ਐਂਕੀ ਜਿੱਤੇ ਨੇ ਰਸ਼ੀਦ ਉਹਨੇ ਉਹ ਤਿਹਾਰ ਜੇ ਚਲੇ ਹਾਂ ਜੀ ਜਿਹੜੀ ਜਿਹੜਾ ਉਹ ਕਾਨੂੰਨੀ ਜਿਹੜਾ ਜਿਹੜੀ ਘਰੇਵਾਲੇ ਨੂੰ ਯੂਐਮਏ ਪੇਸ਼ਾਰ ਲੱਗਾ ਤਾਂ ਉਹਨਾਂ ਨੇ ਉਹਨਾਂ ਨੇ ਕੋਈ ਕੰਸਲਟੈਂਟ ਜਿਹੜਾ ਵਕੀਲ ਆ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਜਿਵੇਂ ਅਜੇ ਅਮਰੀਕਾ ਤੋਂ ਵੀ ਇੱਕ ਦੱਸਿਆ ਹੈ ਕਿ ਉਸੇ ਵੀ ਇੱਕ ਤਕੀਲ ਸਾਹਿਬ ਨੇ ਭਾਈ ਆ ਕਿ ਉਹ ਤੇ ਮੰਮੀਸਵਾ ਜਿਹੜੀ ਕਰਦਾ ਨਹੀਂ ਅਜੇ ਸਾਡੀ ਏਦਾਂ ਉਹਦਾ ਨਾ ਕੋਈ ਕੇ ਹੋਰ ਕਿਸੇ ਨਾਲ ਸਾਡਾ ਸੰਪਰਕ ਨਹੀਂ ਹੋਇਆ ਸਾਨੂੰ ਇਹਨਾਂ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਅਖਬਾਰ ਦੀਆਂ ਕੁਝ ਗੁਰਦੁਆਰਾ ਪਰਮ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਨੂੰਾਂ ਦੀ ਡਿਊਟੀ ਲਈਏ ਕਿ ਤੁਸੀਂ ਇਥੇ ਦੀ ਅਮਰੀਕਨ ਸਰਕਾਰ ਦੇ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਦੂਜੇ ਵੈਸਟ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਲੰਘਣਾ ਹੋ ਰਹੀ ਆ ਉਹ ਨਾ ਹੋਵੇ ਤੇ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਕਮੇਟੀਆਂ ਦਾ ਜਸਪ੍ਰੀਤ ਹੋਣ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਆ ਜੀ ਜਿਹੜੇ ਇੰਡੀਆ ਦੀ ਪੰਜਾਬ ਦੀ ਜਿਹੜੀ ਜੈ ਭਾਰਤੀ ਸਿੱਖਾਂ ਦੀ ਨੁਮਾਇੰਦਾ ਜੱਥੇ ਬਣੀ ਹੈ ਸ਼ੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨਾਲ ਕੋਈ ਤਾਲਮੇਲ ਕਰਕੇ ਵਿਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਸਿੰਘ ਸਾਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਾਂ ਇਹਨਾਂ ਨੂੰ ਏ ਜੀ ਹੁਣ ਇਲੈਕਸ਼ਨ ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਤੇ ਪਰ ਉਹ ਮੈਂ ਸੋਚਦਾ ਕਿ ਜਦੋਂ ਉਹ ਇੱਕ ਸਿੱਖਾਂ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣ ਦਾ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਵੀ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਂ ਐਸੀ ਨਾਮ ਹੀ ਅਪੀਲ ਕਰੀਏ ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸਏ ਵੀ ਖਤਮ ਕਰਨ ਤੇ ਉਹਨਾਂ ਨੂੰ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ ਚ ਬਹੁਤ ਅਸੀਂ ਹੁਣ ਕੰਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਸ੍ਰੋਮਣੀ ਗੁਰਦਵਾਰਾ ਪ੍ਰਮੰਡਤ ਕਮੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਚੋਂ ਦਾ ਸਹਿਯੋਗ ਕਰ ਸਰਦਾਰ ਤੁਹਾਡੇ ਬੇਟੇ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਕੀਤੀ ਔਰ ਲੋਕਾਂ ਨੇ ਬਹੁਤ ਵੱਡਾ ਖੁਸ਼ੀ ਦਾਤਾਰੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਜਾਂ ਉਹਨਾਂ ਦੇ ਮਾਤਾ ਜੀ ਵੀ ਸੰਸਦ ਸਭਾ ਜਾਂ ਸਰੋਗਿਕ ਕਮੇਟੀ ਚੋਣਾ ਲੜ ਸਕਦੇ ਨਹੀਂ ਜੀ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤਾਂ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪਾਲਸੀ ਚੋਣਾ ਲੈਣ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਾਨੂੰ ਪਿਆਰ ਸਤਕਾਰ ਬਖਸ਼ਿਆ ਤੇ ਅਸੀਂ ਜਿੰਨਾ ਚਿਰ ਅਮਰਤਪਾਲ ਨਹੀਂ ਵੀ ਹਾਜ਼ਰ ਜੋ ਇੱਥੇ ਹੁੰਦੇ ਵੀ ਤੇ ਜਿੰਨੇ ਸਾਡੀ ਜ਼ਿੰਮੇਵਾਰੀ ਉੱਗੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਦੋਹਰੇ ਜਿਸ ਦਿਨ ਇਹ ਅਮਨਪਾਲ ਭਾਈ ਦੀ ਲੜਾਈ ਤੁਸੀਂ ਵੀ ਲੜਦੇ ਲੰਬੇ ਸਮੇਂ ਤੋਂ ਤੁਹਾਨੂੰ ਲੱਗਦਾ ਕਿ ਇਸ ਦੇ ذریعے ਕੁਝ ਸਫਲਤਾ ਮਿਲੀ ਹੈ ਕਿ ਕੁਝ ਸੰਘਰਸ਼ ਸਫਲ ਹੋਇਆ ਹੈ ਇਹ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ ਅੱਗੇ ਵਧੇ ਹਾਂਜੀ ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸਮਝਦੀ ਇਹਨਾਂ ਦਾ ਵੀ ਵੱਡਾਪਨ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝੀ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐ ਸਵੇਰੀ ਜਦੋਂ ਮੇਰੀ ਉਨੀ ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲਸਾ ਸਾਹਿਬ ਦੇ ਕੀ ਕੰਮ ਨੇ ਪਰ ਐ ਸਵੇਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬਨ ਕੇ ਖੜੇ ਸੀਗੇ ਕਿ ਅਸੀਂ ਐ ਸਵੇਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵੇਰੀ ਕੀਤੀ ਹੈ ਸਰ ਤੁਹਾਨੂੰ ਮੇਰਾ ਸਵਾਲ ਹੈ ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਤਬਕਾ ਜਿਹੜਾ ਪੰਜਾਬ ਤੋਂ ਬਾਹਰ ਦਾ ਉਹ ਇਸ ਤਰ੍ਹਾਂ ਮੈਨੂੰ ਪੇਸ਼ ਕਰ ਰਿਹਾ ਕਿ ਪੰਜਾਬ ਤੇ ਪਤਾ ਨਹੀਂ ਖਾਲਸਤਾਨੀ ਕਿਤੇ ਨਹੀਂ ਹਨ ਕਿ ਅਸੀਂ ਪੰਜਾਬ ਤੇ ਰਹ ਰਹੇ ਹਾਂ ਤਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਇਹ ਅਧਰਮ ਦੇ ਦਿੱਤ ਵੰਡੀ ਪੈਣ ਵਾਲੀ ਗੱਲ ਨਹੀਂ ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮ ਬਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁਖ ਸ਼ਾਂਤੀ ਸਾਰੇ ਭਾਈਚਾਰਿਆਂ ਚ ਇਕਤਾ ਚਾਹੁੰਦੇ ਆ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰੇ ਹਨ ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾ ਅਸੀਂ ਸੋਚਦੇ ਆ ਕਿ ਜੇ ਸੋਖ ਸ਼ਾਂਤੀ ਹੋ ਗਈ ਜੋ ਇਹੋ ਜਿਹਾ ਦੌਰ ਹੁਣ ਚੱਲ ਰਿਹਾ ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਆ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਤ ਹੋ ਰਹੀ ਆ ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੋਂ ਉਹਨਾਂ ਨੂੰ ਵਿਸ਼ਵਾਸ ਵੀ ਦੋਣੇ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ ਹੁਣ ਕਈ ਅਫਵਾਹਾਂ ਜਿਸ ਦਾ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਰਤੀ ਲੋਕ ਕਰ ਰਿਹਾ ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਪੋਸਟਾਂ ਵੀ ਪੰਦੇ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ ਉਹਨਾਂ ਨੂੰ ਕੀ ਮੈਸੇਜ ਨਹੀਂ ਅਸੀਂ ਉਹਨਾਂ ਵਾਸਤੇ ਪੁਸ਼ ਲੀਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜੀਆਂ ਚੀਜ਼ਾਂ ਜੇ ਜੋ ਵੀ ਸਾਡੀ ਸਟੇਟਮੈਂਟ ਹੋਊਗੀ ਸਾਡੇ ਪਰਿਵਾਰ ਵੱਲੋਂ ਹੋਊਗੀ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਊਗੀ ਕੋਈ ਇਸ ਤਰ੍ਹਾਂ ਕੀਤਾ ਗਿਆ ਸਟੇਟਮੈਂਟ ਨਹੀਂ ਇਹ ਜਿੰਨਾ ਖਾਲ ਬੀਬੀ ਜੀ ਆ ਅਸੀਂ ਆ ਪਰਿਵਾਰ ਦੇ ਦੋ ਤਿੰਨ ਜੀ ਆ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ ਰਾਇ ਹੋ ਸਕਦੀ ਆ ਜਿਹੜੀ ਇੰਦਰ ਮੋੜੀ ਬੰਬਰ ਮੁਸੇੜੀ ਸਿੱਧੀ ਬਣ ਜਾਂਦੀ ਜਿਸ ਤਰ੍ਹਾਂ ਜਿਹੜਾ ਅੱਜ ਹੀ ਕੰਮ ਕੀਤਾ ਜਾ ਰਿਹਾ ਹੈ ਜਿਹੜਾ ਲਾਤ ਨਾ ਪੂਰ ਹੋ ਸਕਦੇ ਉਹ ਪੋਸਟਰ ਤੁਹਾਡੀ ਬੋਨ ਲਾ ਕੇ ਲਾਇਆ ਗਿਆ ਨਹੀਂ ਉਹ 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 ਸਿਰਸਰਾ ਹੀ ਕਹਿੰਨੇ ਕਿ ਉਹ ਸਾਡੇ ਵੱਲੋਂ ਕੋਈ ਇਦਾਂ ਦੀ ਕਾਰਵਾਰੀ ਕਾਰਵਾਈ ਨਹੀਂ ਗਈ ਇਹ ਜਿਨੇ ਵੀ ਲਾਏ ਉਹਦੇ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਤੋਂ ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜੀ ਸਾਡੇ ਨਾਂ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਤੇ ਦੂਸਤ ਹੋਸਟਲ ਵਿੱਚ ਹੈ ਜਿਹੜਾ ਡਾਕਟਰ ਭਾਜੀ ਹਾਂ ਜੀ ਹਾਂ ਜੀ ਇਹ ਹੈ ਐਲਾਨ ਕੀਤਾ ਹੈ ਨਹੀਂ ਬਿਲਕੁਲ ਵੀ ਇਦਾਂ ਦਾ ਐਲਾਨ ਕਿਸੇ ਵੱਲੋਂ ਕੀਤਾ ਗਿਆ ਕਿਉਂਕਿ ਇਹ ਪਹਿਲੀ ਵਾਰੀ ਇਹ ਟਾਈਮ ਤੋਂ ਪਹਿਲਾਂ ਨਹੀਂ ਹੋਇਆ ਜਦੋਂ ਚੋਣ ਕੈਂਪੇਨ ਚੱਲ ਰਹੀ ਸੀ ਉਦੋਂ ਜਿਹੜਾ ਚੋਣ ਨੋਟ ਪੱਤਰ ਜਿਹੜਾ ਭਾਈ ਮਤਪਾਲ ਸਿੰਘ ਦਰਸੀਗਾ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਫਲਾਤ ਦੇ ਦਾਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਸ ਦੇ ਨਾਲ ਭਾਈ ਮਤਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧੀ ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀਗੀ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਛ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ ਜਦ ਕੋ ਸਾਰਾ ਕੁਝ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਇਹ ਸਾਰਾ ਕਲੀਅਰ ਕਰ ਦਿੱਤਾ ਗਿਆ ਕਿ ਉਹ ਨਕਲੀ ਸੀਗਾ ਸੋ ਇਸ ਤਰ੍ਹਾਂ ਦੇ ਅਟੈਂਪ ਨੇ ਇਹ ਲੋਕ ਜਿਹੜੇ ਕਰ ਰਹੇ ਨੇ ਸੁਭਾਵਿਕ ਤੌਰ ਤੇ ਉਹ ਭਾਈ ਰਪਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਵੱਲੋਂ ਵੀ ਕੋਈ ਕਮੈਂਟ ਕੀਤੀ ਹੈ ਕਿ ਜਾਂ ਹੋਰ ਹਲਕੇ 'ਚ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ ਉਹਨਾਂ ਨੂੰ ਬੇਨਾਵਜਾ ਤੰਗ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀ ਹਰਕਤਾਂ ਨਾ ਕਰੋ ਹਾਂਜੀ ਆਹ ਸਾਨੂੰ ਮਿਲੀਆਂ ਬਹੁਤ ਰਿਪੋਰਟਾਂ ਜੀ ਬਹੁਤ ਕੁਝ ਹੋ ਰਿਹਾ ਕੋਈ ਬਿਜਲੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਕੋਈ ਮਿਊਨਿਸਪੈਲਿਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਤੋਂ ਅਵਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਇੱਕ ਤੇ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਆਂਦਾ ਇਸ ਕਰਕੇ ਜੇ ਉਹ ਨਹੀਂ ਹਟਣਗੇ ਤੇ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ਾਂ ਕਿ ਕੋਈ ਵੱਡਾ ਅਸੀਂ ਇਦਾਂ ਤੱਕਾ ਨਹੀਂ ਹੋਣ ਦੇਵਾਂਗੇ ਕਿਸੇ ਦੇ ਨਾਲ ਵੀ ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਇਹ ਕਹਿੰਨੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣ ਤੇ ਉਹ ਉਹ ਸਾਰੇ ਪੰਜਾਬ ਦੇ ਮੰਤਰੀ ਆ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਜੇ ਵੋਟ ਕਿਸੇ ਨੇ ਵੋਟ ਵੋਟ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ ਉਹ ਕਿਨੂੰ ਵੀ ਪਾ ਸਕਦੇ ਇਸ ਕਰਕੇ ਇਹੋ ਜਿਹੇ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਇਹ ਉਹ ਇਹਨਾਂ ਚ ਚੀਜ਼ਾਂ ਦਾ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਤੇ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਤੇ ਬੀਬੀ ਜੀ ਇੱਕ ਬੀਬੀ ਦਾਰਨ ਦੀ ਇੱਕ ਮਾਨਜੋਤ ਸੁਖਰੀ ਕੋਰ ਦੇ ਵਿੱਚ ਉਹਨਾਂ ਨੇ ਫੇਸਬੁਕ 'ਤੇ ਉਹਨਾਂ ਨੇ ਇੱਕ ਤਾਰਫ ਦਿੱਤਾ ਸੀ ਕਿ ਤੁਸੀਂ ਜਿਹੜੇ 15 ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦੋ ਤਾਂ ਤੁਸੀਂ ਇਸ ਤਰ੍ਹਾਂ ਉਹਨਾਂ ਦੀ ਮੈਮਰੀ ਨਹੀਂ ਖੋ ਸਕਦੇ ਜੇ ਇਸ ਤਰ੍ਹਾਂ ਤਾਂ ਅਮਰ ਦੇ ਇਹਦੀ ਖਲੋਸਾਪ ਦੀ ਤੇ 20 ਲੱਖ ਤੋਂ ਜ਼ਿਆਦਾ ਆਬਾਦੀ ਹੈ ਤਾਂ ਇਸ ਦੇ ਪਿਹਾਰ ਤੇ ਇਹ ਇਸ ਤਰ੍ਹਾਂ ਵੀ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਕੰਮ ਨਹੀਂ ਕਰ ਸਕਦੇ ਕਿਉਂਕਿ ਦੇਰ ਤੇ ਖਲੋਸਾਪ ਦੀ ਜਮੁਲਪਾਲ ਸਿੰਘ ਨੂੰ ਡਿਫਰੈਂਸ ਦਿੱਤੇ ਲੈਂਦੇ ਆ ਤਾਂ ਖਲੋਸਾਪ ਨੂੰ ਖਲੋਸਾਪ ਦੀ ਵਾਰ ਕਿਹ ਹੈ ਜੀ ਹਾਂਜੀ ਮੇਰੇ ਖਿਆਲ ਆ ਵੀ মিডিਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਹੈ ਕਿਉਂਕਿ ਪਹਿਲਾਂ ਮੀਡੀਆ 'ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹਾਂ ਜੀ ਸਾਹਮਣੇ ਦੇਖੀ ਹਾਂ ਹਾਂ ਜੀ ਅਭੀ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਣਾਂ ਖੜੀਆਂ ਕਾਇਕਤੀਆਂ ਜਿਹੀਆਂ ਹਨ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹਨਾ ਹੁਣ ਅਮਰਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਏ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਕਿ ਅਮਰਤਪਾਲ ਨੂੰ ਕਾਨੂੰਨ ਅਨਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਆ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਆ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮਾਂ ਹੈ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸਿਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਆ ਤੇ মিডিਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਆਉਣ ਚ ਵੈਲੈਂਟ ਗੁੱਡ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੈਡੈਂਟ ਵਾਚ ਤੇ ਆ ਵੇਹ ਜੀ ਸਾਨੂੰ ਕਾਲੇ ਨਹੀਂ ਪਹਿਣਾ ਚਾਹੀਦਾ ਨਾ ਹੀ ਤੁਹਾਨੂੰ মিডিਆ ਨੂੰ ਕਾਲਾ ਪਹਿਣਾ ਚਾਹੀਦਾ ਜਦੋਂ ਤੱਕ ਭਾਈ ਸਾਹਿਬ ਐਨਐਸਏ ਖਤਮ ਨਹੀਂ ਹੁੰਦੇ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਤਬਦੀਲ ਕਰਨ ਬਾਰੇ ਸੈਂਟਰ ਜਾਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿਉਂਕਿ ਉਹਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ ਐਨਐਸਏ ਖਤਮ ਹੋਵੇ ਹਾਈ ਕੋਰਟ 'ਚ ਪਟੀਸ਼ਨ ਪੈ ਚੁੱਕੀ ਆ ਆਰਐਸ ਬੈਂਸ ਨੇ ਪਟੀਸ਼ਨ ਪਾਈ ਆ ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਆ ਵੀ ਅਸੀਂ ਕਿਸੇ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜੀ ਵੀ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ ਪਹਿਲਾਂ ਕਾਨੂੰਨ ਨਾਲ ਅਸੀਂ ਇਹ ਕਰਾਂਗੇ ਇਹ ਕਾਨੂੰਨ ਜਿਵੇਂ ਕਹਿੰਦਾ ਹੈ ਬੜੇ ਵੱਡੇ ਫਰਕੜਾ ਇੱਕਦਮ ਉਹਨਾਂ ਨੂੰ ਪੰਜਾਬ 'ਚ ਲਿਆਉਣਾ ਚਾਹੀਦਾ ਸਰਕਾਰ ਨੂੰ ਨਹੀਂ ਜੀ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 440000 ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੁਣ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਐ ਜੇ ਅਸੀਂ ਲੜੀਏ ਤੇ ਹੋਰ ਜਿਹੜੀਆਂ ਪਾਰਟੀਆਂ ਹਨ ਉਹਨਾਂ ਨੇ ਵੀ ਲੜਨੀਆਂ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਕੀ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲਿਏਗੇ ਚੱਲਾਂਗੇ ਨਾ ਤੇ ਫੇਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ ਬਾਬੂ ਜੀ ਦੱਸਣਾ ਜੀ ਜੇ ਤੇ ਉਹ ਨਿਰਪੱਖ ਹੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗਨੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲ ਉਹ ਉਸ ਤੇ ਬਾਰੇ ਸੋਚਣਾ ਚਾਹੀਦਾ ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਨਾ ਪਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਅਸੀਂ ਜੋ ਵੀ ਕੰਮ ਕਰਨਾ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ ਹਲੇਮੀ ਰਾਜ ਦੀ ਹਾਮੀ ਹੈ ਅਸੀਂ ਬੇਗਮਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਹਾਂ ਅਸੀਂ ਬਿਲਕੁਲ ਸਬਦਾਨ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਅਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਐਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰਕ ਐਸ ਵੇਲੇ ਚਾਹੇ ਤੁਸੀਂ ਲਾ ਲੋ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲੋ ਇਹ ਵੀ ਨੈਸ਼ਨਲ ਪਾਰਟੀ ਆਪਦੇ ਆਪ ਨੂੰ ਕਹਿੰਦੇ ਆ ਭਾਵੇਂ ਸਫਾਇਆ ਹੋ ਗਿਆ ਇਹਨਾਂ ਦਾ ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸਦੀ ਆ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਂਭਾਂਗੇ ਸਰਪੰਚੀ ਖਾਲਸਾ ਦੇ ਜਿਹੜੇ ਸਮਰਥਕ ਨੇ ਉਹ ਸਾਡੀ ਬੜੀਆ ਕੰਮ ਕਰਦਾ ਉਹਦੇ ਨਾਲ ਤੁਹਾਨੂੰ ਤਾਂ ਕਿਹਾ ਜਾ ਮੈਂ ਇਹ ਵੀ ਕਲੀਅਰ ਕਰਦੀ ਆ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀਆਂ ਉਹਨਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ ਹਾਂ ਜੇਕਰ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਹਾਂ ਅਸੀਂ ਜੇਕਰ ਕੋਈ ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਅਸੀਂ ਨਿੱਕੇ ਮੋਢੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਐ ਅਸੀਂ ਬਿੱਬੀ ਦੀ ਕੱਲ ਮੁੱਦਾ ਪੰਜਾਬ ਦਾ ਬੱਦੀ ਸਿੱਖੀ ਇਹਨੂੰ ਹੋਰ ਪੁੱਛਦੇ ਨੇ ਮਾਣਿਸ ਨਹੀਂ ਅਸੀਂ ਦੋ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਐ ਇੱਕ ਬੰਦੀ ਸੁngਾਂ ਦਾ ਮੁੱਦਾ ਅਸਲ ਚ ਤਾਂ ਕੰਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚ ਆਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਕੁਝ ਵੀ ਹੋ ਜਾਈਏ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਐ ਬਾਕੀ ਤਾਂ ਜਦੋਂ ਅਮਰਪਾਲ ਸਿੰਘ ਨੇ ਬਾਹਰ ਆ ਜਾਣਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀਏ ਦੋ ਮੁੱਦਿਆਂ ਤੇ ਇੱਕ ਬੰਦੀ ਸੰਘਾਂ ਦੇ ਰਹੀ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਹੈ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ساری ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਈਆਂ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਗੜਾ ਡੈਮ ਦਾ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਨੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜ ਰਹੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਮਾਤਮਾ ਵੱਲੋਂ ਮੈਂ ਚਾਹੁੰਨੀ ਹੈ ਕਿ ਰੱਬਾ ਸਾਨੂੰ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਏਜੰਡੇ ਹਨ ਉਹਨਾਂ ਨੂੰ ਪੜੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲੈਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰੇ ਪੰਜਾਬ ਵਿੱਚ ਜਿੰਨੀ ਥੋੜਾ ਮਟੂ ਹਰ ਲਈ ਆ ਕਿਉਂਕਿ ਹਜੇ ਤਾਂ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਆ ਉਹਨਾਂ ਨੂੰ ਆਉ ਦੇ ਸਕਦੇ ਮੰਡੇ ਆ ਉਹਨਾਂ ਦੀ ਸੌਂਹ ਹੋਣੀ ਹੈ ਤੇ ਹਜੇ ਤੱਕ ਵੀਟ ਕਰਦੇ ਆਂ ਔਰ ਸਪੀਕਰ ਦੀ ਐ ਡਿਊਟੀ ਐ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਐ ਸਪੀਕਰ ਦੀ ਕਿ ਉਹ ਅਮਰਤਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਕੀ ਨਹੀਂ ਬਣਾਉਣੀ। ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖਣਾ। ਨਹੀਂ ਜੋ ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਰਚੇ 'ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਜਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਤੇ ਉਹ ਕੁੜੀ ਨੂੰ ਗੁੱਸਾ ਆ ਗਿਆ ਔਰ ਉਹ ਸਾਰੇ ਜਿੰਨੇ ਵੀ ਆਪਣੇ ਤੁਸੀਂ ਐ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਥਿਆ ਪਰ ਮੈਂ ਹਲਦੀ ਘੜੀ ਇੰਨਾ ਹੀ ਕਹਣਾ ਚਾਹੁੰਦੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਯੋਨੇ ਚੈੱਕ ਨਹੀਂ ਕਰਾਈ ਤੇ ਉਸ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਸਾਹਮਣੇ ਸਹੀ ਕੀਤਾ। ਮੈਂ ਆਪਾਂ ਕਹਿੰਦਾ ਹਾਂ ਜਿਆਦਾ ਚੋਣ ਦਿੱਤੇ ਜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੀ ਗੱਲ ਕਰਸੋ। ਕੀ ਉਹਨਾਂ ਦੇ ਰਹਿਣ ਤੋਂ ਬਾਅਦ ਪੰਜਾਬ ਦੇ ਵਿੱਚ ਭਾਈ ਪੰਥਕ ਪਾਰਟੀ ਖੜੀ ਕਰ ਸਕਦੇ ਨੇ ਬਣਾ ਸਕਦੇ ਨਵੀਂ? ਨਹੀਂ ਇਹ ਇਹ ਵੀ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਆਪ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਵਾਉਣਗੇ ਫਿਰ ਇਹ ਲੋਕਾਂ ਦੇ ਹਾਲਾਤ ਵੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹਨਾਂ ਦਾ ਫੈਸਲਾ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਪਾਰਟੀ ਬਣਾਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਆ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਤੇ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ ਕੋਈ ਨਾ ਪੰਥਰ ਪਾਰਟੀ ਜੇ ਕੋਈ ਸੀਟ ਦੇ ਲਈ ਅਸੀਂ ਤੇ ਆਜ਼ਾਦ ਨੂੰ ਚਲ ਗਏ ਹਾਂਜੀ ਉਹੀ ਕਹਿੰਦੇ ਉਹਨਾਂ ਨੂੰ ਇੱਕ ਮਿਲੀਆਂ ਸਾਨੂੰ ਦੋ ਮਿਲ ਗਈਆਂ ਤੇ ਜੇ ਅਸੀਂ ਕੋਈ ਹੋਰ ਯਾਦ ਖੜਾ ਕਰ ਲੈਂਦੇ ਤੇ ਸ਼ਾਇਦ ਵੀ ਮਿਲ ਜਾਂਦਾ ਸਾਨੂੰ ਕਿਉਂਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਕੀ ਹੁੰਦੇ ਚਰਚਾਵਾਂ ਸ਼ੁਰੂ ਹੋ ਗਈਆਂ 2027 ਦੀ ਹਲ ਸਭਾ ਚੋਣਾਂ ਦੀ ਆ ਲੋਕੀ ਆਪੋ ਆਪਣੀ ਬਹੁਤਾਂ ਕਰਨ ਲੱਗ ਗਏ ਕਿ ਅਸੀਂ ਅੰਮ੍ਰਿਤਪਾਲ ਦੇ ਪ੍ਰਸ਼ਟ ਜੋਰ ਕਰਦੇ ਦੋਸਤ ਜੀ ਅੰਮ੍ਰਿਤਪਾਲ ਆ ਕੇ ਦੱਸਣਗੇ ਅਸੀਂ ਹੁਣ ਗਾਂ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅੰਮ੍ਰਿਤਪਾਲ ਸਿੰਘ ਸਰਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਤੁਹਾਨੂੰ ਲੱਗਦਾ ਕਿ ਡੈਮੋਕ੍ਰੇਸੀ ਦੀ ਗੱਲ ਹੈ ਹਾਂਜੀ ਹਾਂਜੀ ਨਹੀਂ ਲੋਕਾਂ ਦੀ ਲੋਕ ਧੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਧੱਕਾ ਹੁੰਦਾ ਮੇਰਾ ਇਸ ਕੰਪੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਅਧਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ-ਚੱਕ ਕੇ ਕਿਸੇ ਨੂੰ ਅਸਾਮ ਤੇ ਕਿਸੇ ਨੂੰ ਐਨਐਸਏ ਤੇ ਕਿਸੇ ਨੂੰ ਇਹ ਤਾਂ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਭਲਾ ਇਹਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੰਪੇਨ ਹੈ ਮੈਂ 30 ਸਾਲ ਤੋਂ ਇਹੋ ਹੀ ਕਹਿੰਨੀ ਆ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਕਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ ਮੀਡੀਆ ਤਾਂ ਬਹੁਤ ਜਾਗਰੂਕ ਕਰਦਾ ਜੀ ਜਿੱਥੇ ਵੀ ਗਲਤ ਕੰਮ ਹੋ ਰਿਹਾ ਆ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ ਮੀਡੀਆ ਤਾਂ ਬਹੁਤ ਜਾਗਰੂਕ ਕਰਦਾ ਜੀ ਪੋਲੀਟਿਕਲ ਬੰਦੇ ਨਹੀਂ ਕਰਦੇ ਬਸ ਇਹੋ ਹੀ ਆ ਨਾ ਪ੍ਰਸ਼ਾਸਨ ਤੇ ਪੋਲੀਟਿਕਲ ਲੋਕ ਜਿਹੜੇ ਗੜ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲੀਟਿਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਤਪਾਲ ਵਰਗੇ ਹੋਣਗੇ ਅਮਰਤ ਸਿਖਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ ਦੂਸਰਾ ਜੀ ਅਸੀਂ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ ਅਸੀਂ ਉਹਨਾਂ ਦਾ ਵੀ ਤੈਅ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਥੇਰੇ ਖਰਚੇ ਸੀ ਲੋਕਾਂ ਦੇ ਕਿ ਇਦਾਂ ਹੋ ਸਕਦੀ ਹੈ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਹੁਣ ਵੀ ਮੇਰੇ ਖਿਆਲ ਅਕੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿੰਨੇ ਕਿ ਇਹ ਕਿਸੇ ਮੰਤਰੀਆਂ ਦੇ ਬਾਹਰ ਕੋਈ ਧੱਕੇਸ਼ਾਹੀ ਕਿਸੇ ਤੁਸੀਂ ਨਰਪੱਖ ਹੋ ਕੇ ਜੋ ਤੁਹਾਡੇ ਕਾਨੂੰਨਾਂ ਡਿਊਟੀ ਬਣਦੀ ਹੈ ਉਹਦੇ ਹਿਸਾਬ ਨਾਲ ਤੁਸੀਂ ਨਿਭਾ ਕੇ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਮਾਰਾ ਤੋਂ ਇਹ ਦੇਖ ਤੋਂ ਧੰਨਵਾਦ ਕਰਦੇ ਆ ਤੇ ਤੁਹਾਡੇ ਗਾੜੀ ਵੀ ਬੇਨਤੀ ਕਰਦੇ ਆ ਕਿ ਆਪਾਂ ਜਿਹੜੇ ਫਿਰਕੂ ਇਹੋ ਜੀਆਂ ਗੱਲਾਂ ਹੋ ਰਹੀਆਂ ਉਹਨਾਂ ਦੇ ਸਾਰੇ ਜਣੇ ਰਲ ਕੇ ਆਪਾਂ ਡਟ ਕੇ ਪੈਰਾ ਦਈਏ ਤੇ ਪੰਜਾਬ ਨੂੰ ਇੱਕ ਵਧੀਆ ਜੀਣ ਜੋਗ ਇੱਕ ਬੜੀ ਇੱਕ ਇਹੋ ਜੀ ਜਗ੍ਹਾ ਬਣਾਈਏ ਕਿ ਜਿੱਥੇ ਲੋਕ ਇੱਥੇ ਆ ਰਹਿਣ ਕੇ ਆ ਕੇ ਮਾਣ ਮਹਿਸੂਸ ਕਰਿਆ ਕਰਨ ਜਿਹੜਾ ਲੁੱਟਾ ਖੋਹਾਂ ਦਾ ਐ ਪ੍ਰੌਧੀਆਂ ਦਾ ਦੌਰ ਇਹ ਤੋਂ ਆਪਾਂ ਪੰਜਾਬ ਨੂੰ ਕੱਢ ਕੇ ਜੋ ਗੁਰੂਆਂ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਜਿਹੜਾ ਤੇ ਇਹ ਕਰਕੇ ਹਰੇਕ ਬੰਦੇ ਨੂੰ ਕੋਈ ਉੱਚ ਨੀਚ ਜਾਤ ਪਾਤ ਧਰਮ ਮਜਬੂਤ ਉੱਪਰ ਉੱਠ ਕੇ ਹੋ ਜਾ ਜਿਹੜੀਆਂ ਚੀਜ਼ਾਂ ਹਮ